ਕਿਸੇ ਨਾਲ ਨਫ਼ਰਤ ਨਹੀਂ ਕਰਦੇ। ਹਿੰਦੂ ਵੀ ਸਾਡੇ ਭਰਾ ਹੈ, ਸਿੱਖ ਵੀ ਸਾਡੇ ਭਰਾ ਹੈ, ਮੁਸਲਮਾਨ ਸਾਡੇ ਭਰਾ ਹੈ। ਅਸੀਂ ਉਹਨਾਂ ਨਾਲ ਪਿਆਰ ਕਰਦੇ ਹਾਂ, ਸੀਗੇ ਤੇ ਕਰਦੇ ਰਵਾਂਗੇ, ਉਹ ਕੁਝ ਵੀ ਕਹਿਣ।
ਪਿਛਲੇ ਦਿਨੀ ਜਲੰਧਰ ਦੇ ਵਿੱਚ Khambra Church ਦੇ ਵੱਲੋਂ ਕ੍ਰਿਸਮਸ ਮੌਕੇ ਇੱਕ ਵੱਡੀ ਸ਼ੋਭਾ ਯਾਤਰਾ ਕੱਢੀ ਗਈ ਸੀ ਤੇ ਉਸ ਸ਼ੋਭਾ ਯਾਤਰਾ ਨੂੰ ਸਫਲਤਾਪੂਰਵਕ ਬਣਾਉਣ ਦੇ ਲਈ ਅੱਜ Khambra Church ਦੇ ਪ੍ਰਧਾਨ ਜਤਿੰਦਰ Gaurav Masih ਦੇ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਵਿਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਸੰਗਤਾਂ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੀਆਂ ਸੀ ਤੇ ਇਸ ਸ਼ੋਭਾ ਯਾਤਰਾ ਨੂੰ ਸਫਲਤਾਪੂਰਵਕ ਬਣਾਉਣ ਦੇ ਲਈ ਮੈਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਤੇ ਉੱਤੇ ਉਹਨਾਂ ਨੇ ਆਪਣੇ ਆਤਮਿਕ ਮਾਤਾ-ਪਿਤਾ ਅਪੋਸਟਲ Ankur Narula ਅਤੇ ਸੋਨੀਆ ਨਰੂਲਾ ਜੀ ਦਾ ਧੰਨਵਾਦ ਕੀਤਾ ਕਿ ਇਹੋ ਜਿਹੇ ਵਿਸ਼ਾਲ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
ਮੈਂ ਕਿਹਾ ਕਾਰਵਾਈ ਕਰਨਾ ਚਾਹੁੰਦੇ ਹੋ? ਮੈਂ ਕਿਹਾ ਜੇ ਪੁੱਠੀਆਂ ਸਿੱਧੀਆਂ ਸਟੇਟਮੈਂਟ ਤੇ ਕਾਰਵਾਈਆਂ ਹੋਣ, ਜੇ ਫਿਰ ਮੇਰੇ ਤੇ ਕਾਰਵਾਈ ਹੋ ਜਾਂਦੀ, ਫਿਰ ਪਾਸਟਰ ਨਾ ਬਣਦਾ ਮੈਂ, ਕਿਉਂਕਿ ਮੈਂ ਵੀ ਇਹੋ ਜਿਹਾ ਹੀ ਸੀਗਾ। ਮੈਂ ਵੀ ਕਹਿੰਦਾ ਸੀ ਪਾਸਟਰ ਜੇ ਮੇਰੇ ਘਰ 'ਚ ਵੜੇ ਤੇ ਇਹਨਾਂ ਨੂੰ ਕੁੱਟਾਂਗਾ ਮੈਂ। ਮੈਂ ਤਾਂ ਬੋਲਦਾ ਹੁੰਦਾ ਕਿ ਪਾਸਟਰ ਮੇਰੇ ਘਰ ਨਹੀਂ ਵੜਨੇ ਚਾਹੀਦੇ, ਅਸੀਂ ਹਿੰਦੂਆਂ ਸਿੱਖਾਂ ਦੇ ਵਿੱਚੋਂ ਆ, ਸਾਡਾ ਧਰਮ ਬਹੁਤ ਵਧੀਆ, ਇਹ ਸਾਡੇ ਘਰ ਨਹੀਂ ਆਣੇ ਚਾਹੀਦੇ। ਮੈਂ ਕਿਹਾ ਜੇ ਮੇਰੇ ਤੇ ਵੀ ਕਾਰਵਾਈ ਹੋ ਜਾਂਦੀ ਤੇ ਮੈਂ ਪਰਮਾਨੈਂਟ ਕੌਮ ਦਾ ਦੁਸ਼ਮਣ ਬਣ ਜਾਂਦਾ ਤੇ ਪਰਮੇਸ਼ਵਰ ਕੋਲ ਕਦੀ ਨਾ ਪਹੁੰਚਦਾ ਤੇ ਮਰ ਜਾਂਦਾ ਆਪਣੇ ਡਿਪਰੈਸ਼ਨ ਤੇ ਬਿਮਾਰੀਆਂ ਤੇ ਨਸ਼ਿਆਂ ਦੇ ਵਿੱਚ। ਮੈਂ ਕਿਹਾ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਦੇ। ਹਿੰਦੂ ਵੀ ਸਾਡੇ ਭਰਾ ਹੈ, ਸਿੱਖ ਵੀ ਸਾਡੇ ਭਰਾ ਹੈ, ਮੁਸਲਮਾਨ ਸਾਡੇ ਭਰਾ ਹੈ। ਅਸੀਂ ਉਹਨਾਂ ਨਾਲ ਪਿਆਰ ਕਰਦੇ ਹਾਂ, ਸੀਗੇ ਤੇ ਕਰਦੇ ਰਵਾਂਗੇ, ਉਹ ਕੁਝ ਵੀ ਕਹਿਣ, ਕਿਉਂਕਿ ਮੈਨੂੰ ਪਤਾ ਮੈਂ ਵੀ ਕਦੀ ਉਹਨਾਂ ਦੀ ਸਟੇਜ ਦੇ ਉੱਤੇ, ਉਹਨਾਂ ਦੀ ਪੋਜੀਸ਼ਨ ਦੇ ਉੱਤੇ ਸੀਗਾ। ਰੱਬ ਨੇ ਜੇ ਮੈਨੂੰ ਪਿਆਰ ਕੀਤਾ, ਉਹ ਉਹਨੂੰ ਵੀ ਓਨਾ ਹੀ ਪਿਆਰ ਕਰਦਾ ਤੇ ਬਚਾਉਣਾ ਵੀ ਚਾਹੁੰਦਾ ਤੇ ਬਲੈਸ ਵੀ ਕਰਨਾ ਚਾਹੁੰਦਾ। ਹਾਲੇਲੂਇਆ। ਤੇ ਕਬੂਤਰ ਵਾਂਗੂ ਕੀ ਬਣਨਾ? ਭੋਲੇ, ਕਿ ਮਾਰਨਾ ਨਹੀਂ, ਮਾਰ ਖਾ ਲੈਣੀ, ਕਹਿੰਦਾ ਮਾਰਨਾ ਨਹੀਂ। ਤੁਹਾਨੂੰ ਮੈਂ ਬਲੈਸ ਕੋਸ਼ਿਸ਼ ਕਰਦਾ ਔਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਦੋ ਹਜ਼ਾਰ ਜਿਹੜਾ ਚੌਵੀ ਹੋਏਗਾ, ਤੁਸੀਂ ਇਕੱਤੀ ਦੀ ਨਾਈਟ ਮੀਟਿੰਗ ਵੀ ਦੇਖੋਗੇ। ਮੇਰਾ ਇਹ ਬਿਲੀਵ ਹੈ ਕਿ ਦੋ ਹਜ਼ਾਰ ਚੌਵੀ ਇਕੱਤੀ ਨਾਈਟ ਦੋ ਹਜ਼ਾਰ ਤੇਈ ਦੀ ਆਪਾਂ ਪਰਮੇਸ਼ਵਰ ਅੱਗੇ ਆਪਣੀਆਂ ਜ਼ਿੰਦਗੀਆਂ ਇੱਕ ਅਲੱਗ ਲੈਵਲ ਦੇ ਉੱਤੇ ਸਮਰਪਿਤ ਕਰਕੇ ਚੱਲਾਂਗੇ ਔਰ ਦੋ ਹਜ਼ਾਰ ਚੌਵੀ ਨੂੰ ਅਸੀਂ ਪੂਰੀ ਤਰ੍ਹਾਂ ਪਰਮੇਸ਼ਵਰ ਦੇ ਨੇਚਰ ਨੂੰ ਸਾਬਿਤ ਕਰ ਦਾਂਗੇ ਲੋਕਾਂ ਦੇ ਵਿੱਚ ਕਿ ਪਰਮੇਸ਼ਵਰ ਕਿੰਨਾ ਭਲਾ ਔਰ ਜੀਵਿਤ ਪਰਮੇਸ਼ਵਰ, ਮਾਫ ਕਰਨ ਵਾਲਾ ਪਰਮੇਸ਼ਵਰ ਹੈ। ਸੱਤ ਵਾਰੀ ਤੁਸੀਂ ਹਾਲੇਲੂਇਆ ਬੋਲੋਗੇ ਤਾਂ ਆਪਾਂ ਉਡਾ ਦੇਣਾ ਇਹਨਾਂ ਨੂੰ।